ਸ਼ਾਮਲਾਟ ਦੀ ਜ਼ਮੀਨ ਵੇਚ ਦਿੰਦੇ ਸਰਪੰਚ, ਕਈ ਇਹੋ ਜਿਹੇ ਨੇ ਜਿਹੜੇ ਸ਼ਮਸ਼ਾਨ ਵੇਚ ਗਏ ਵੇਚ ਗਏ। ਵੇ ਤੇਰੀ ਵਿਕੇ ਨਾ ਫਸਲ ਕਾਤੋਂ ਭੋਲਿਆ ਵੇ ਜੱਟਾ, ਲੋਕੀ ਮਿੱਟੀ ਦਾ ਬਣਾ ਕੇ ਭਗਵਾਨ ਵੇਚ ਗਏ। ਤੇਰੀ ਵਿਕੇ ਨਾ ਫਸਲ ਕਾਤੋਂ ਭੋਲਿਆ ਵੇ ਜੱਟਾ, ਲੋਕੀ ਮਿੱਟੀ ਦਾ ਬਣਾ ਕੇ ਭਗਵਾਨ ਵੇਚ ਗਏ। ਤੇਰੀ ਵਿਕੇ ਨਾ ਫਸਲ ਕਾਤੋਂ ਭੋਲਿਆ ਵੇ ਜੱਟਾ, ਲੋਕੀ ਮਿੱਟੀ ਦਾ ਬਣਾ ਕੇ ਭਗਵਾਨ ਵੇਚ ਗਏ। ਸ਼ਾਮਲਾਟ ਦੀ ਜ਼ਮੀਨ ਵੇਚ ਦਿੰਦੇ ਸਰਪੰਚ, ਕਈ ਇਹੋ ਜਿਹੇ ਨੇ ਜਿਹੜੇ ਸ਼ਮਸ਼ਾਨ ਵੇਚ ਗਏ ਵੇਚ ਗਏ। ਵੇ ਤੇਰੀ ਵਿਕੇ ਨਾ ਫਸਲ ਕਾਤੋਂ ਭੋਲਿਆ ਵੇ ਜੱਟਾ, ਲੋਕੀ ਮਿੱਟੀ ਦਾ ਬਣਾ ਕੇ ਭਗਵਾਨ ਵੇਚ ਗਏ। ਤੇਰੀ ਵਿਕੇ ਨਾ ਫਸਲ ਕਾਤੋਂ।